ਭਾਬੀਆਂ ਨੱਕ ਬੁੱਲ ਵੱਢਦੀਆਂ ਨੇ ਤੇ ਵੀਰੇ ਦੇ ਵਸ ਲੱਗਦੇ ਨੇ, ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੇ ਅੰਦਰੀ ਵਗਦੇ।
ਫਿਰੋਜ਼ਪੁਰ ਦੇ ਅੰਧ ਵਿਦਿਆਲਿਆ ਵਿੱਚ ਰਹਿੰਦੇ ਹੋਏ ਅਤੇ ਗ੍ਰੈਜੂਏਸ਼ਨ ਦੀ ਡਿਗਰੀ ਕਰਦੇ ਹੋਏ ਅੱਖਾਂ ਤੋਂ ਵਾਂਝੇ ਦੋ ਨੌਜਵਾਨ ਵੀ ਐਸ ਰੰਧਾਵਾ ਗੀਤ ਗਾਉਣ ਦਾ ਸ਼ੌਕ ਰੱਖਦੇ ਹਨ ਅਤੇ ਆਪ ਗੀਤ ਵੀ ਡਾਇਮੰਡ ਕੱਢਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੀਤ ਆਉਣਗੇ। ਉੱਥੇ ਹੀ ਗੀਤਕਾਰ ਸ਼ਸ਼ੀ ਨੇ ਕਈ ਗੀਤ ਲਿਖੇ ਹਨ ਅਤੇ ਬਹੁਤ ਸੋਹਣਾ ਹਾਰਮੋਨੀਅਮ ਵਜਾਉਂਦੇ ਹਨ। ਸੋ ਕਿੰਨੀ ਕਲਾ ਹੈ ਇਹਨਾਂ ਨੌਜਵਾਨਾਂ ਦੇ ਵਿੱਚ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤਾਂ ਮੈਂ ਆਵਾਂ ਮਾਏ, ਮਾਂ ਮੈਂ ਮੁੜ ਨਹੀਂ ਪੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਤੇ ਵੀਰੇ ਦੇ ਵਸ ਲੱਗਦੇ ਨੇ, ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੇ ਅੰਦਰੀ ਵਗਦੇ ਨੇ। ਭਾਬੀਆਂ ਨੱਕ ਬੁੱਲ ਵੱਢਦੀਆਂ ਨੇ ਤੇ ਵੀਰੇ ਦੇ ਵਸ ਲੱਗਦੇ ਨੇ, ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੇ ਅੰਦਰੀ ਵਗਦੇ।
ਸੋ ਇੱਥੇ ਗੱਲਬਾਤ ਕਰਦੇ ਹਾਂ ਨੌਜਵਾਨਾਂ ਨੇ ਕੀ ਕਿਹਾ ਹੈ, ਆਓ ਸੁਣਦੇ ਹਾਂ।
ਸਰ, ਡਿਸਟ੍ਰਿਕਟ ਮੇਰਾ ਫਰੀਦਕੋਟ, ਮੈਂ ਫਰੀਦਕੋਟ ਦਾ ਰਹਿਣ ਵਾਲਾ ਅਤੇ ਹੁਣ ਮੈਂ ਫਿਰੋਜ਼ਪੁਰ ਵਿੱਚ ਰਹਿ ਕੇ ਗ੍ਰੈਜੂਏਸ਼ਨ ਫਾਈਨਲ ਈਅਰ 'ਚ ਹਾਂ ਜੀ। ਅਤੇ ਮੇਰਾ ਨਾਮ ਵੀਰ ਸਿੰਘ ਹੈ ਜੀ, ਸ਼ੋਰਟ ਨੇਮ ਵੀ ਐਸ ਰੰਧਾਵਾ।
ਤੇ ਸਿੰਗਿੰਗ ਦੇ ਪ੍ਰੋਫੈਸ਼ਨ 'ਚ ਤੁਸੀਂ ਕਦੋਂ ਤੋਂ ਆਏ?
ਸਰ, ਸਿੰਗਿੰਗ ਦੇ ਪ੍ਰੋਫੈਸ਼ਨ 'ਚ ਬਸ 2-3 ਸਾਲ ਹੀ ਹੋਏ ਆ ਜੀ।
ਤੇ ਹੁਣ ਤੱਕ ਤੁਸੀਂ ਕਿੰਨੇ ਗਾਣੇ ਗਾਏ ਹੈਗੇ ਨੇ?
ਸਰ, ਪਹਿਲਾਂ ਤਾਂ ਕੰਪੀਟੀਸ਼ਨਾਂ 'ਤੇ ਜਾਂਦੇ ਰਹੇ ਹਾਂ ਅਤੇ ਫਸਟ ਟਾਈਮ 'ਤੇ ਇੰਨਾ ਕੁਛ ਹੈ ਨਹੀਂ ਸੀ, ਹੈ ਨਾ, ਅਤੇ ਹੁਣ ਫਸਟ Song ਹੀ ਹੈ ਸਾਡਾ ਜੀ।
ਕਿਹੜਾ ਗਾਣਾ ਤੁਸੀਂ ਹੁਣ ਕੱਢਿਆ, ਕਿ ਬੋਲ ਕੇ ਸੁਣਾਓ।
ਐਵੇਂ ਮਾਰਦਾ ਨੀ ਫੋਕੀਆਂ ਮੈਂ ਤੈਨੂੰ ਗੋਰੀਏ, ਨੀ ਰੱਖੂੰ ਫੁੱਲਾਂ ਵਾਂਗੂ ਸਾਂਭ ਕੇ ਮੈਂ ਤੈਨੂੰ ਗੋਰੀਏ। ਐਵੇਂ ਮਾਰਦਾ ਨੀ ਫੋਕੀਆਂ ਮੈਂ ਤੈਨੂੰ ਗੋਰੀਏ, ਨੀ ਰੱਖੂੰ ਫੁੱਲਾਂ ਵਾਂਗੂ ਸਾਂਭ ਕੇ ਮੈਂ ਤੈਨੂੰ ਗੋਰੀਏ। ਸੁੱਖ ਦੁੱਖ ਵਿੱਚ ਸਦਾ ਤੇਰੇ ਨਾਲ ਖੜੂੰਗਾ, ਸੁੱਖ ਦੁੱਖ ਵਿੱਚ ਸਦਾ ਤੇਰੇ ਨਾਲ ਖੜੂੰਗਾ, ਹੋਰਾਂ ਵਾਂਗੂ ਝੂਠੇ ਲਾਰੇ ਤੈਨੂੰ ਦੇ ਨਹੀਂ ਸਕਦਾ।
ਜਦੋਂ ਆਇਆ ਕਦੇ ਟਾਈਮ ਹੀਰੇ ਕੋਕੇ 'ਚ ਜੜਾ ਦੂੰ, ਹਜੇ ਡਾਇਮੰਡ ਦੀ ਰਿੰਗ ਤੈਨੂੰ ਦੇ ਨਹੀਂ ਸਕਦਾ। ਜਦੋਂ ਆਇਆ ਕਦੇ ਟਾਈਮ ਹੀਰੇ ਕੋਕੇ 'ਚ ਜੜਾ ਦੂੰ, ਹਜੇ ਡਾਇਮੰਡ ਦੀ ਰਿੰਗ ਤੈਨੂੰ ਦੇ ਨਹੀਂ ਸਕਦਾ।
ਬਹੁਤ ਹੀ ਸੋਹਣਾ ਗੀਤ ਤੁਸੀਂ ਗਾਇਆ ਹੈਗਾ, ਇਹ ਲਿਖਿਆ ਕਿਹਨੇ ਹੈਗਾ ਤੇ ਕਿਵੇਂ ਤੁਸੀਂ ਪ੍ਰੈਕਟਿਸ ਕਰਦੇ ਹੁੰਦੇ ਸੀਗੇ?
ਸਰ, ਮੇਰੇ ਫਰੈਂਡ ਕਲਾਸਮੇਟ ਸ਼ਸ਼ੀ ਕੁਮਾਰ ਨੇ ਲਿਖਿਆ ਜੀ, ਅਤੇ ਪ੍ਰੈਕਟਿਸ ਅਸੀਂ ਮਿਊਜ਼ਿਕ ਰੂਮ ਦੇ ਵਿੱਚ ਕਰਦੇ ਹੁੰਦੇ ਸੀਗੇ ਜੀ।
ਕਿੰਨਾ ਟਾਈਮ ਦਿੰਦੇ ਸੀਗੇ ਤੁਸੀਂ ਪ੍ਰੈਕਟਿਸ ਨੂੰ?
ਸਰ, ਪ੍ਰੈਕਟਿਸ ਲਈ ਤਾਂ ਦਿਨ ਰਾਤ ਇੱਕ ਕੀਤੀ ਹੋਈ ਸੀ।
ਸਾਥ ਕਿੰਦਾ ਮਿਲਦਾ ਸੀਗਾ?
ਸਾਥ ਸਰ ਫਰੈਂਡਸ ਦਾ ਔਰ ਸਾਡੇ ਟੀਚਰ ਸੀਤਾਰਾਮ ਸਰ।
ਅੱਗੋਂ ਤੁਸੀਂ ਹੁਣ ਕੀ ਬਣਨਾ ਚਾਹੁੰਦੇ ਹੈਗੇ ਹੋ?
ਸਰ, ਮੈਂ ਸਿੰਗਿੰਗ ਦੀ ਫੀਲਡ 'ਚ ਜਾਣਾ ਚਾਹੁੰਦਾ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਜਿਹੜੇ ਸੁਣਨ ਵਾਲੇ ਤੁਹਾਡਾ ਗਾਣਾ ਸੁਣਨਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਉਹਨਾਂ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਸਪੋਰਟ ਕਰੋ ਦੱਬ ਕੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸੋ ਤੁਹਾਨੂੰ ਕਿਵੇਂ ਦਾ ਗਾਣਾ ਲੱਗਦਾ ਇਹ, ਅਤੇ ਅੱਗੇ ਤੋਂ ਤੁਹਾਡੇ ਲਈ ਹੋਰ ਵਧੀਆ ਗਾਣੇ, ਜੇ ਤੁਹਾਨੂੰ ਇਹ ਗਾਣਾ ਵਧੀਆ ਲੱਗਦਾ ਤੁਹਾਨੂੰ ਹੋਰ ਵਧੀਆ ਗਾਣੇ ਤੁਹਾਨੂੰ ਲਿਆ ਕੇ ਦੇਵਾਂਗੇ।
ਇੱਕ ਲੱਚਰ ਗਾਇਕੀ ਕਹਿੰਦੇ ਆ ਕਿ ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੈਗੇ ਹੋ?
ਸਰ, ਮੈਨੂੰ ਲੱਚਰ ਗਾਇਕੀ ਤਾਂ ਮੈਨੂੰ ਬਿਲਕੁਲ ਨਹੀਂ ਅੱਛੀ ਲੱਗਦੀ ਸਰ। ਆਪਾਂ ਸਰ ਉਹ ਚੀਜ਼ ਸੁਣਾਉਣੀ ਚਾਹੀਦੀ ਜੋ ਲੋਕਾਂ ਨੂੰ ਚੰਗੀ ਵੀ ਲੱਗੇ, ਜੋ ਘਰ ਪਰਿਵਾਰਾਂ ਦੇ ਵਿੱਚ ਬਹਿ ਕੇ ਵੀ ਸੁਣ ਸਕੀਏ।
ਸਰ, ਮੇਰਾ ਨਾਮ ਸ਼ਸ਼ੀ ਕੁਮਾਰ ਹੈ।
ਕਿੱਥੇ ਰਹਿੰਦੇ ਤੁਸੀਂ?
ਸਰ, ਫਿਰੋਜ਼ਪੁਰ ਰਹਿ ਕੇ BA ਕਰ ਰਿਹਾ, ਵੈਸੇ ਮੇਰਾ ਘਰ ਲੁਧਿਆਣੇ ਹੈ ਸਰ ਜੀ।
ਜਿਹੜਾ ਹੁਣ ਗੀਤ ਕੱਢਿਆ ਹੈਗਾ ਤੁਸੀਂ, ਲਿਖਿਆ ਹੈਗਾ ਜਿਹੜਾ, ਉਹ ਕਦੋਂ ਤੋਂ ਤੁਸੀਂ ਗੀਤ ਲਿਖਣ ਦੇ ਕਰ ਰਹੇ ਹੈਗੇ ਹੋ?
ਹਾਂਜੀ ਸਰ ਜੀ।
ਕਿੰਨੇ ਤੁਸੀਂ ਗੀਤ ਹੁਣ ਤੱਕ ਲਿਖ ਚੁੱਕੇ ਹੋ?
ਸਰ, ਮੈਂ 2-3 ਮਹੀਨੇ ਸਰ 8-9 ਗਾਣੇ ਲਿਖਤੇ ਆਪਣੇ, ਲਿਖੇ ਹੋਏ ਮੇਰੇ ਹੋ ਗਏ ਜੀ, 9 ਗਾਣੇ ਹੋ ਗਏ ਮੇਰੇ।
ਇਹ ਸ਼ੌਂਕ ਕਿੱਥੋਂ ਪੈਦਾ ਹੋਇਆ?
ਸਰ, ਸ਼ੌਂਕ ਮੈਨੂੰ ਵੈਸੇ ਸੀਗਾ ਨਹੀਂ ਲਿਖਣ ਦਾ ਗਾਣਾ, ਪਰ ਮੈਨੂੰ ਲੱਗਿਆ ਕਿ ਮੈਨੂੰ ਵੀ ਕੁਛ ਕਰਨਾ ਚਾਹੀਦਾ, ਸਾਰੇ ਕਰਦੇ ਆ, ਫਿਰ ਮੈਂ ਆਹ ਫੀਲਡ ਚੁਣਿਆ ਫਿਰ।
ਤੇ ਹੁਣ ਕਿੰਨੀ ਕੁ ਮਤਲਬ ਮਿਹਨਤ ਕਰਦੇ ਹੋ, ਲਿਖਦੇ ਕਿਵੇਂ ਹੋ ਤੁਸੀਂ?
ਸਰ, ਮੈਂ ਲਿਖਦਾ ਹਾਂ ਜੀ ਮੋਬਾਇਲ 'ਤੇ ਜੀ, ਅਤੇ ਮੋਬਾਇਲ 'ਤੇ ਲਿਖ ਕੇ ਫਿਰ ਇੱਕ ਇੱਕ ਲਾਈਨ ਬਣਾ ਕੇ ਫਿਰ ਜਦੋਂ ਕੋਈ ਮਾਇੰਡ 'ਚ ਨਵੀਂ ਗੱਲ ਆਉਂਦੀ ਫਿਰ ਉਹਨਾਂ ਨੂੰ ਅੱਗੇ ਅੱਗੇ ਲਿਖ ਕੇ ਐਵੇਂ ਸਰ ਗਾਣੇ ਤਿਆਰ ਹੁੰਦੇ ਜੀ। ਅਤੇ ਪਹਿਲਾ Song ਡਾਇਮੰਡ ਦੀ ਰਿੰਗ ਆ ਰਿਹਾ, ਅੱਜ ਸ਼ਾਮ ਨੂੰ 5 ਵਜੇ ਰਿਲੀਜ਼ ਹੋ ਜਾਊਗਾ।
ਨਾਲ ਤੇ ਤੁਸੀਂ ਕੀ ਕਹਿੰਦੇ ਆ, ਹਾਰਮੋਨੀਅਮ ਵੀ ਵਜਾਉਂਦੇ ਹੈਗੇ ਹੋ? ਕੀ ਕੀ ਚੀਜ਼ਾਂ ਵਜਾ ਲੈਂਦੇ ਹੈਗੇ ਹੋ?
ਸਰ, ਹਾਰਮੋਨੀਅਮ ਅਤੇ ਕੀਬੋਰਡ ਪਲੇਅ ਕਰ ਲੈਂਦਾ ਜੀ। ਹਾਂਜੀ ਸਰ ਜੀ।
ਇਹ ਸ਼ੌਂਕ ਕਦੋਂ ਤੋਂ ਸੀਗਾ ਤੁਹਾਨੂੰ?
ਸਰ, ਮੈਂ 4-5 ਸਾਲ ਤੋਂ ਪਲੇਅ ਕਰ ਰਿਹਾ ਜੀ।
ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਕਰਨਾ ਹੈਗਾ?
ਸਰ, ਅੱਗੇ ਆਉਣ ਵਾਲੇ ਸਮੇਂ 'ਚ ਮੈਂ ਆਹੀ ਫੀਲਡ 'ਚ ਕੰਮ ਕਰਨਾ ਚਾਹੁੰਦਾ ਜੀ, ਰਾਈਟਰ ਬਣਨਾ ਚਾਹੁੰਦਾ।